ਕੁਦਰਤ ਨੂੰ ਜਾਣਨ ਦੀ ਕੋਸ਼ਿਸ਼ ਕਰੋ ਨਾ, ਆਪਣੇ ਆਪ ਤੁਹਾਡਾ ਰੱਬ ਅੱਗੇ ਸਿਰ ਝੁਕਣਾ ਸ਼ੁਰੂ ਹੋ ਜਾਏਗਾ। ਸਾਡੀ ਮੂਰਖਤਾ ਇਹ ਹੈ ਵੀ ਸਾਨੂੰ ਕੁਦਰਤ ਬਾਰੇ ਕੁਝ ਵੀ ਨਹੀਂ ਪਤਾ। ਮੈਂ ਕੱਲ ਇੱਕ ਵੀਡੀਓ ਵੇਖ ਰਿਹਾ ਸੀ, ਦੋ ਪੰਛੀ, ਇੱਕ ਨਰ ਹੈ, ਇੱਕ ਮਾਦਾ ਹੈ। ਉਹ ਹੈਗੇ ਇਦਾਂ ਦੇ ਨੇ ਜਿਵੇਂ ਕਬੂਤਰ ਕਬੂਤਰੀ ਹੁੰਦੇ ਨੇ, ਪਰ ਕੋਈ ਹੋਰ ਪੰਛੀ ਹੈ, ਉਹ ਚਾਰ ਪੰਜ ਆਂਡਿਆਂ ਦੇ ਵਿੱਚੋਂ ਬੱਚਿਆਂ ਨੂੰ ਜਨਮ ਦਿੰਦੇ ਨੇ। ਪਤਾ ਨਹੀਂ ਜਿਹਨੇ ਵੀਡੀਓ ਬਣਾਈ ਉਹਨੇ ਕਿੰਨੀ ਕੁ ਮਿਹਨਤ ਕੀਤੀ ਹੋਏਗੀ, ਕਦੋਂ ਉਹਨਾਂ ਨੇ ਆਂਡੇ ਦਿੱਤੇ ਉਹਨੇ ਉਹ ਸ਼ਾਟ ਲਏ, ਕਦੋਂ ਫਿਰ ਉਹਨਾਂ ਦੇ ਵਿੱਚੋਂ ਬੱਚੇ ਨਿਕਲੇ ਉਹ ਸ਼ਾਟ ਲਏ। ਹੁਣ ਜਿਹੜੀ ਮਾਂ ਹੈ ਉਹ ਬੱਚਿਆਂ ਦੀ ਰਾਖੀ ਵਾਸਤੇ ਉੱਥੇ ਆਲੇ ਦੁਆਲੇ ਆਲਣੇ ਦੇ ਬੈਠਦੀ ਹੈ। ਜਿਹੜਾ ਪਿਤਾ ਹੈ ਉਹ ਛੋਟੇ ਛੋਟੇ ਜਿਵੇਂ ਗਡੋਏ ਹੁੰਦੇ ਨੇ ਨਾ, ਇਦਾਂ ਦੇ ਉਹ ਕੀੜੇ ਜੇ ਚੁੱਕ ਕੇ ਲੈ ਕੇ ਆਉਂਦਾ ਹੈ। ਪਰ ਤੁਸੀਂ ਹੈਰਾਨ ਹੋਵੋਗੇ, ਮੈਂ ਵੇਖ ਕੇ ਹੈਰਾਨ ਸੀ, ਉਹਨੇ ਲਿਆ ਕੇ ਸੁੱਟ ਨਹੀਂ ਦਿੱਤੇ। ਉਸ ਉਹਨਾਂ ਪੰਛੀਆਂ ਦੇ ਇੱਕ ਇੱਕ ਬੱਚੇ ਨੇ ਵੱਖਰਾ ਵੱਖਰਾ ਮੂੰਹ ਖੋਲ੍ਹਿਆ ਤੇ ਪੰਜਾਂ ਬੱਚਿਆਂ ਦੇ ਮੂੰਹ 'ਚ ਉਹਨੇ ਬਰਾਬਰ ਪਾਏ। ਮੈਂ ਬਾਰ-ਬਾਰ ਵੀਡੀਓ ਨੂੰ ਪਿੱਛੇ ਕਰ ਕਰਕੇ ਵੇਖਿਆ, ਦੋ ਚਾਰ ਆਸੇ-ਪਾਸੇ ਡਿੱਗ ਪਏ, ਉਹ ਫਿਰ ਉਹਨਾਂ ਦੋਵਾਂ ਜੀਆਂ ਨੇ ਖਾਧੇ। ਆਪਾਂ ਸੋਚਦੇ ਵੀ ਅਸੀਂ ਅਸੀਂ ਬੱਚੇ ਪਾਲਦੇ ਹਾਂ ਜੀ। ਬੰਦਿਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਤੂੰ ਬੰਦਿਆ ਫਿਕਰ ਕਰਦਾ, ਪਰ ਤੈਨੂੰ ਪਤਾ ਹੈ ਵੀ ਰੱਬ ਨੇ ਤਾਂ ਜੀਵ ਪਾਣੀ ਵਿੱਚ ਵੀ ਪੈਦਾ ਕੀਤੇ ਨੇ, ਤੇ ਜਿਹੜੇ ਪਾਣੀ ਵਿੱਚ ਪਾਣੀ ਵਿੱਚ ਕੋਈ ਮਾਰਕੀਟ ਨਹੀਂ ਹੈਗੀ, ਕੋਈ ਬਾਜ਼ਾਰ ਨਹੀਂ ਹੈਗਾ, ਕੋਈ ਸ਼ਾਪਿੰਗ ਮਾਲ ਨਹੀਂ ਹੈਗਾ। ਉੱਥੇ ਹੱਟ ਨਾ ਚੱਲਈ, ਉੱਥੇ ਕੋਈ ਹੱਟੀਆਂ ਨਹੀਂ ਚੱਲਦੀਆਂ, ਨਾ ਕੋ ਕਿਰਸ ਕਰੇ, ਉੱਥੇ ਕੋਈ ਜੌਬ ਨਹੀਂ ਕਰਦਾ, ਕੋਈ ਕਿਰਤ ਨਹੀਂ ਕਰਦਾ, ਕੋਈ ਮਿਹਨਤ ਨਹੀਂ ਕਰਦਾ, ਕੋਈ ਨੌਕਰੀ ਨਹੀਂ ਕਰਦਾ, ਕੋਈ ਤਨਖਾਹ ਨਹੀਂ ਲੈਂਦਾ, ਕੋਈ ਨਹੀਂ ਦਿੰਦਾ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਇੱਕ ਜੀਵ ਨੂੰ ਦੂਜਾ ਖਾਈ ਜਾਂਦਾ ਹੈ, ਸਾਰੇ ਜੀਵ ਪਲੀ ਜਾਂਦੇ ਨੇ। ਜਿਹੜੇ ਜੀਵ ਧਰਤੀ ਤੇ ਨੇ ਉਹਨਾਂ ਦੇ ਵਿੱਚੋਂ ਮੰਨਿਆ ਜਾਂਦਾ ਹੈ ਕਿ ਕਈ ਜਾਤੀਆਂ ਖਤਮ ਹੋਣ ਵਾਲੀਆਂ ਨੇ, ਪਰ ਕਦੇ ਸੁਣਿਆ ਵੀ ਪਾਣੀ ਵਾਲੀਆਂ ਜਾਤੀਆਂ ਵੀ ਖਤਮ ਹੋ ਰਹੀਆਂ ਨੇ? ਧਰਤੀ ਦੇ ਉੱਤੇ ਜਦੋਂ ਕਦੇ ਕਾਲ ਪੈਂਦੇ ਨੇ, ਹੜ੍ਹ ਆਉਂਦੇ ਨੇ, ਆਪਦਾ ਆਉਂਦੀਆਂ ਨੇ, ਇੰਨੇ ਪਸ਼ੂ ਪੰਛੀ ਮਰ ਜਾਂਦੇ ਨੇ, ਮਹਾਮਾਰੀ ਪੈਦਾ ਹੋ ਜਾਂਦੀ ਹੈ ਉਹਨਾਂ ਦੀ ਬਦਬੂ ਨਾਲ, ਮੁਸ਼ਕ ਨਾਲ। ਪਰ ਨੇਤ ਵੇਖੋ ਕਿ ਧਰਤੀ ਦੇ ਉੱਤੇ ਵੀ ਬਤਾਲੀ ਲੱਖ ਜੂਨਾਂ ਨੇ, ਪਾਣੀ ਵਿੱਚ ਵੀ ਬਤਾਲੀ ਲੱਖ ਨੇ। ਪਾਣੀ 'ਚ ਤਾਂ ਨਹੀਂ ਕਦੇ ਬਦਬੂ ਪੈਦਾ ਹੁੰਦੀ।
ਧਰਤੀ ਤੇ ਜਿਹੜੇ ਜੀਵ ਪੈਦੇ ਪੈਦਾ ਹੁੰਦੇ ਨੇ, ਉਹਨਾਂ ਨੂੰ ਸੰਸਕਾਰਨਾ ਵੀ ਪੈਂਦਾ ਹੈ, ਉਹਨਾਂ ਦੇ ਹੱਡੀਆਂ ਕੰਗਾਲ ਵੀ ਸੰਭਾਲਣੇ ਪੈਂਦੇ ਨੇ। ਜਿਹੜੇ ਪਾਣੀ ਵਿੱਚ ਨੇ, ਉਹਨਾਂ ਦੇ ਕੰਗਾਲ ਕਿੱਥੇ ਜਾਂਦੇ ਨੇ, ਕੌਣ ਕੀ ਕਰਦਾ ਹੈ? ਉਹਨੂੰ ਰੱਬ ਕਹਿੰਦੇ ਨੇ। ਇਹ ਥੋੜਾ ਹੁੰਦਾ ਵੀ ਜਿੱਥੇ ਮਰਜ਼ੀ ਦੋ ਇੱਟਾਂ ਰੱਖ ਲਓ, ਦੀਵਾ ਜਗਾ ਲਓ, ਉਹ ਰੱਬ ਹੈ। ਜਿੱਥੇ ਮਰਜ਼ੀ ਦੋ ਇੱਟਾਂ ਰੱਖ ਲਓ, ਦੀਵਾ ਜਗਾ ਲਓ, ਉਹ ਰੱਬ ਹੈ। ਇੱਕ ਕਮੇਡੀ ਕਰਨ ਵਾਲਾ ਬੰਦਾ ਕਹਿੰਦਾ ਕਿ ਇੱਕ ਸੌ ਬਤਾਲੀ ਬਿਲੀਅਨ ਡਾਲਰ ਕਹਿੰਦੇ ਅਮਰੀਕਾ ਨੇ ਲਾਏ ਨੇ, ਸ਼ਨੀ ਤੇ ਮੰਗਲ ਦੀ ਖੋਜ ਕੀਤੀ ਹੈ, ਲੱਗੇ ਹੋਏ ਨੇ। ਪਰ ਉਹ ਕਹਿੰਦਾ ਵੀ ਸਾਡਾ ਪੰਡਤ ਕਮਾਲ ਹੈ, ਉਹਨੂੰ ਇੱਕ ਸੌ ਇੱਕ ਰੁਪਈਆ ਦਿਓ, ਕਹਿੰਦਾ ਉਹ ਸ਼ਨੀ ਦੀ ਦਸ਼ਾ ਵੀ ਬਦਲ ਦਿੰਦਾ ਹੈ, ਮੰਗਲ ਦੀ ਵੀ ਬਦਲ ਦਿੰਦਾ ਹੈ। ਲਓ ਕਰ ਲਓ ਘਿਓ ਨੂੰ ਭਾਂਡਾ। ਅਮਰੀਕਾ ਇੱਕ ਸੌ ਬਤਾਲੀ ਬਿਲੀਅਨ ਡਾਲਰ ਲਾ ਕੇ ਮੰਗਲ ਤੇ ਸ਼ਨੀ ਦੀ ਖੋਜ ਕਰਦਾ ਹੈ, ਤੇ ਸਾਡੇ ਪੰਡਤ ਜੀ ਇੱਕ ਸੌ ਇੱਕ ਰੁਪਈਆ ਦਿਓ, ਉਹ ਸ਼ਨੀ ਦੀ ਵੀ ਦਸ਼ਾ ਬਦਲ ਦਿੰਦੇ ਨੇ, ਮੰਗਲ ਦੀ ਵੀ ਬਦਲ ਦਿੰਦੇ ਨੇ। ਉਹੋ ਜਿਹੇ ਮੂਰਖ ਅਸੀਂ ਆ, ਅਸੀਂ ਖੁਸ਼ ਹੋ ਜਾਂਦੇ ਆ। ਇਹ ਪੰਡਤ ਜੀ ਨੇ ਦਸ਼ਾ ਬਦਲਤੀ, ਵੀ ਅਮਰੀਕਾ ਤੋਂ ਤਾਂ ਜੇ ਖੋਜ ਨਹੀਂ ਹੋਈ ਤੇ ਪੰਡਤ ਜੀ ਨੇ ਉਹਨਾਂ ਦਾ ਰਾਹ ਵੀ ਬਦਲ ਦਿੱਤਾ। ਕੀ ਕਰੋਗੇ ਤੁਸੀਂ ਇਸ ਅੰਧ ਵਿਸ਼ਵਾਸ ਨੂੰ, ਇਸ ਅਨਪੜ੍ਹਤਾ ਨੂੰ, ਇਦਾਂ ਦੀਆਂ ਮੂਰਖਤਾਈਆਂ ਨੂੰ ਆਪਾਂ ਕੀ ਕਰਾਂਗੇ? ਇੰਨਾ ਅੰਧੇਰਾ ਅਸੀਂ ਕਦੋਂ ਤੱਕ ਢੋਵਾਂਗੇ ਅਸੀਂ?